ਆਮ ਕਿਹਾ ਜਾਂਦਾ ਵੀ ਜੱਜ ਵੀ ਬੜੇ, ਉਹਨਾਂ ਦੇ ਹੱਥ ਵੀ ਬੱਝੇ ਹੁੰਦੇ ਆ, ਬਾਉਂਡ ਹੁੰਦੇ ਨੇ, ਉਹਨਾਂ ਨੇ ਕਾਨੂੰਨ ਮੁਤਾਬਕ ਹੀ ਫੈਸਲਾ ਕਰਨਾ।
ਬਿਲਕੁਲ ਬਿਲਕੁਲ।
ਨੰਬਰ 1, ਕੇਸ ਦਾ ਐਵੀਡੈਂਸ ਕੀ ਹੈ, ਸਬੂਤ ਕੀ ਨੇ ਔਰ ਗਵਾਹ ਕੀ ਬੋਲਦੇ ਨੇ, ਇਸ ਤੋਂ ਬਾਹਰ ਜਾ ਨਹੀਂ ਸਕਦੇ। ਇਦਾਂ ਹੀ ਆ?
ਦੇਖੋ ਸਰਦਾਰ ਬਹਾਦਰ, ਤੁਸੀਂ ਬਿਲਕੁਲ ਸਹੀ ਫਰਮਾਇਆ ਹੈ ਕਿ ਸਾਡਾ ਜੋ ਗਵਾਹ ਕਹਿੰਦਾ ਹੈ, ਸਾਡੀ ਜੋ ਫਾਈਲ ਕਹਿੰਦੀ ਹੈ, ਅਸੀਂ ਐਵੀਡੈਂਸ ਮੁਤਾਬਕ ਜਾਣਾ ਹੁੰਦਾ ਹੈ। ਪਰ ਸਰਦਾਰ ਬਹਾਦਰ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਇਹ ਥੋੜਾ ਟਾਈਮ ਮੈਂ ਲਵਾਂਗਾ ਤੁਹਾਡਾ।
ਜੀ।
ਜੇ ਜੱਜ ਚਾਹੇ ਤਾਂ ਇਨਸਾਫ ਹੋ ਸਕਦਾ ਹੈ, ਐਸੀ ਕੋਈ ਗੱਲ ਜੇ ਚਾਹੇ।
ਜੇ ਚਾਹੇ, ਜੇ ਚਾਹੇ।
ਕਾਰਨ ਕਿ ਜੇ ਅਸੀਂ ਬਿਲਕੁਲ ਟੈਕਨੀਕੈਲਿਟੀ 'ਚ, ਹਾਈਪਰ ਟੈਕਨੀਕੈਲਿਟੀ 'ਚ ਜਾਵਾਂਗੇ ਤਾਂ ਸ਼ਾਇਦ ਇਨਸਾਫ ਸਾਥੋਂ ਦੂਰ ਹੋ ਜਾਏਗਾ।
ਜੀ।
ਮੈਂ ਤੁਹਾਨੂੰ ਇੱਥੇ ਦੱਸਣਾ ਚਾਹਣਾ ਕਿ ਇੱਕ ਇਨਸਾਫ ਦੀ ਪ੍ਰਕਿਰਿਆ ਹੈ, ਫਾਈਲ ਦੇ ਵਿੱਚ ਸਭ ਕੁਝ ਪਿਆ ਹੁੰਦਾ ਹੈ, ਸਰਕਮਸਟੈਂਸਸ 'ਚ ਬਹੁਤ ਕੁਝ ਪਿਆ ਹੁੰਦਾ ਹੈ।
ਜੀ।
ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹਣਾ ਕਿ ਕਿਵੇਂ ਡਿਵੈਲਪ ਹੋਇਆ ਸਾਡਾ ਜੁਡੀਸ਼ੀਅਲ ਸਿਸਟਮ।
ਜੀ।
ਤੁਸੀਂ ਸੁਣਿਆ ਹੋਊ, ਪਹਿਲਾਂ ਜੋ ਰਾਜੇ ਮਹਾਰਾਜੇ ਫੈਸਲੇ ਕਰਦੇ ਸੀ ਜਾਂ ਸਾਡੀਆਂ ਪੰਚਾਇਤਾਂ ਫੈਸਲੇ ਕਰਦੀਆਂ ਸੀ, ਉਹ ਵਿਜ਼ਡਮ ਦੇ ਆਧਾਰ ਤੇ ਕਰਦੀਆਂ ਸੀ। ਉੱਥੇ ਕੋਈ ਨਾ ਤਾਂ ਫੋਰੈਂਸਿਕ ਸਾਇੰਸ ਸੀ, ਨਾ ਉੱਥੇ ਕੋਈ ਐਸਾ ਸੀਗਾ ਵੀ ਅੰਗੂਠਾ ਕਿਵੇਂ ਚੈੱਕ ਹੁੰਦਾ ਹੈ ਜਾਂ ਦਸਤਖਤਾਂ ਦਾ, ਸਿਗਨੇਚਰਾਂ ਦਾ ਕੰਪੈਰੀਜ਼ਨ ਕਿਵੇਂ ਹੁੰਦਾ ਹੈ। ਤੁਹਾਨੂੰ ਮੈਂ ਛੋਟੀਆਂ ਛੋਟੀਆਂ ਕੁਝ ਰੌਚਕ ਉਦਾਹਰਨਾਂ ਦੱਸਦਾ ਕਿਵੇਂ ਡਿਵੈਲਪ ਹੁੰਦਾ ਹੈ।
ਜੀ ਜੀ ਜੀ।
ਇੱਕ ਪੁਰਾਣਾ ਤੁਸੀਂ ਕਿੱਸਾ ਸੁਣਿਆ ਹੋਵੇਗਾ ਪਿੰਡਾਂ 'ਚ ਕਿ ਕਿਸੇ ਬੰਦੇ ਨੇ ਕਿਸੇ ਤੋਂ 500 ਰੁਪਏ ਉਧਾਰ ਲੈ ਲਿਆ, ਉਹ ਵਾਪਸ ਨਹੀਂ ਕੀਤਾ ਉਹਨੇ। ਉਹਨੇ ਕਿਸੇ ਰਾਜੇ ਦੀ ਕਚਹਿਰੀ 'ਚ ਜਾ ਕੇ, ਇਨਸਾਫ ਪਸੰਦ ਰਾਜਾ ਸੀ, ਉਹਦੀ ਕਚਹਿਰੀ 'ਚ ਜਾ ਕੇ ਕਿਹਾ, ਜੀ ਇਹਨੇ ਮੈਥੋਂ 500 ਰੁਪਏ ਲੈਤਾ ਸੀ ਤੇ ਮੈਨੂੰ ਇਹਨੇ 500 ਰੁਪਏ ਵਾਪਸ ਨਹੀਂ ਕੀਤਾ। ਉਹ ਦੂਸਰਾ ਬੰਦਾ ਕਹਿੰਦਾ, ਜੀ ਮੈਂ ਤਾਂ ਉਹ ਪੈਸੇ ਨਹੀਂ ਲੈਤੇ। ਹੁਣ ਨਾ ਤਾਂ ਉੱਥੇ ਕੋਈ ਫੋਰੈਂਸਿਕ ਸਾਇੰਸ ਸੀ, ਅੱਜ ਕੱਲ੍ਹ ਤਾਂ ਬਹੁਤ ਡਿਵੈਲਪ ਹੋ ਗਈ ਚੀਜ਼ ਹੈ। ਮੈਂ ਤੁਹਾਨੂੰ ਦੱਸਣ ਲੱਗਿਆ ਵੀ ਕਿਵੇਂ ਇਨਸਾਫ ਹੋ ਸਕਦਾ ਹੈ। ਤੇ ਨਾ ਹੀ ਉੱਥੇ ਕੋਈ ਸਿਗਨੇਚਰ ਕੰਪੈਰੀਜ਼ਨ ਸੀ, ਨਾ ਹੀ ਕੋਈ ਉੱਥੇ ਗਵਾਹ ਸੀ। ਤਾਂ ਰਾਜੇ ਨੇ, ਇਨਸਾਫ ਪਸੰਦ ਰਾਜੇ ਨੇ ਉਹਨੂੰ ਪੁੱਛਿਆ, ਪੈਸੇ ਦੇਣ ਵਾਲੇ ਨੂੰ, ਵੀ ਤੇਰੇ ਕੋਲ ਸਬੂਤ ਕੀ ਹੈ? ਕਹਿੰਦਾ, ਜੀ ਰਾਜਨ, ਮੈਂ ਤਾਂ ਜ਼ੁਬਾਨ ਦੇ ਸੌਦੇ ਸੀ, ਇਹਨੂੰ ਜ਼ਰੂਰਤ ਸੀ, ਮੈਂ ਇਹਨੂੰ ਪੈਸੇ ਦੇਤੇ, ਹੁਣ ਇਹ ਮੁੱਕਰ ਰਿਹਾ, ਮੇਰੇ ਪੈਸੇ ਵਾਪਸ ਦਵਾਓ। ਉਹਨੇ ਦੇਖਿਆ ਵੀ ਬੰਦਾ ਠੀਕ ਲੱਗਦਾ ਹੈ, ਪੈਸੇ ਦਿੱਤੇ ਹੋਣਗੇ, ਵੀ ਝੂਠ ਨਹੀਂ ਬੋਲਦਾ ਲੱਗਦਾ, ਕਿਉਂਕਿ ਜਦੋਂ ਤੁਸੀਂ ਇਨਸਾਫ ਕਰਨਾ ਹੁੰਦਾ ਨਾ ਜੀ, ਤਾਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋਗੇ, ਆਪਣੀ ਜ਼ਮੀਰ ਨਾਲ ਆਪਣੀ ਰੂਹ ਚੋਂ ਨਿਕਲੀ ਗੱਲ ਹੁੰਦੀ ਹੈ ਤਾਂ ਉਹ ਇਨਸਾਫ ਵੱਲ ਲੈ ਜਾਂਦੀ ਹੈ ਤੁਹਾਨੂੰ। ਤੁਹਾਡੀ ਨੀਅਤ 'ਚ ਖੋਟ ਨਹੀਂ ਹੋਣਾ ਚਾਹੀਦਾ।
ਜੀ।
ਉਹ ਕਹਿੰਦਾ ਵੀ ਦਿੱਤੇ ਕਿੱਥੇ ਸੀ? ਰਾਜਾ ਕਹਿੰਦਾ। ਉਹ ਕਹਿੰਦਾ ਜੀ ਇੱਕ ਇੱਥੇ ਨਾ ਬੇਰੀ ਦਰਖਤ ਹੁੰਦਾ ਹੈ, ਕਹਿੰਦਾ ਉਹਦੇ ਨੀਚੇ ਦਿੱਤੇ ਸੀ। ਉਹਨੂੰ ਕਹਿੰਦਾ ਵੀ ਤੂੰ ਐਂ ਕਰ, ਜਿਹਨੇ ਪੈਸੇ ਦਿੱਤੇ ਸੀ, ਕਹਿੰਦਾ ਵੀ ਤੂੰ ਪੰਜ ਪੱਤੇ ਉਹ ਤੋੜ ਲਿਆ ਉਸ ਬੇਰੀ ਦੇ, ਮੈਂ ਉਹਨੂੰ ਪੁੱਛ ਲਊ। ਉਹ ਹੈਰਾਨ ਹੋਇਆ, ਮਤਲਬ ਵੀ ਇਹ ਕਿਵੇਂ ਦੱਸੂ। ਜਿਹਨੇ ਪੈਸੇ ਦਿੱਤੇ ਸੀ ਉਹ ਚਲਾ ਗਿਆ। 15 ਕੁ ਮਿੰਟਾਂ ਬਾਅਦ ਰਾਜਾ ਉਹਨੂੰ ਪੁੱਛਦਾ, ਜਿਹਨੇ ਪੈਸੇ ਲੈਤੇ ਸੀ? ਕਹਿੰਦਾ ਉਹ ਬੰਦਾ ਮੁੜਿਆ ਹੀ ਨਹੀਂ। ਕਹਿੰਦਾ ਜੀ ਬੇਰੀ ਖਾਸੀ ਦੂਰ ਹੈ।
<laughs> ਸਬੂਤ ਦੇ ਦਿੱਤਾ ਉਹਨੇ।
ਇਸ ਕਰਕੇ ਪਈ ਹੁੰਦੀ ਹੈ ਚੀਜ਼, ਚੀਜ਼ ਉੱਥੇ ਰਿਕਾਰਡ ਤੇ ਹੁੰਦੀ ਹੈ। ਹੁਣ ਦੂਸਰੀ ਛੋਟੀ ਜਿਹੀ ਉਦਾਹਰਨ ਦਿੰਦਾ, ਕੋਈ ਬੰਦਾ ਬੰਬੇ ਗਿਆ, ਹੋਟਲ 'ਚ ਰੁਕਿਆ, ਉਦੋਂ ਨਾ ਇੱਕ ਰੈੱਡ ਘੜੀ ਫੀਤੇ ਵਾਲੀ ਚੱਲਦੀ ਹੁੰਦੀ ਸੀ। ਉਹ ਕਿਤੇ ਵਿਚਾਰਾ ਘੜੀ ਭੁੱਲਿਆ ਤੇ ਉਹ ਚੈੱਕ ਆਊਟ ਕਰ ਗਿਆ, ਬਾਹਰ ਆ ਗਿਆ। ਇਨ ਦੀ ਮੀਨ ਟਾਈਮ ਇੱਕ ਵਹਿਰਾ ਜਿਹੜਾ ਵੇਟਰ ਹੁੰਦਾ, ਉਹ ਐਂਟਰ ਕਰਦਾ ਹੈ। ਸਿਰਫ ਕੁਝ ਸੈਕਿੰਡਾਂ ਦਾ ਹੀ ਫਾਸਲਾ ਹੈ। ਉਹ ਭੱਜਾ ਭੱਜਾ ਵਾਪਸ ਗਿਆ, ਘੜੀ ਭੁੱਲ ਗਿਆ। ਉਹਨੇ ਦੇਖਿਆ ਮੇਰੇ ਘੜੀ ਨਹੀਂ ਬੰਨੀ ਵੀ। ਉਹ ਜਦੋਂ ਵਾਪਸ ਗਿਆ, ਉਹ ਵੇਟਰ ਨੂੰ ਪੁੱਛਦਾ, ਹੋਰ ਕੋਈ ਐਂਟਰ ਨਹੀਂ ਕੀਤਾ ਉਸ ਕਮਰੇ 'ਚ? ਉਹ ਕਹਿੰਦਾ ਜੀ ਵੀ ਮੈਂ ਇੱਥੇ ਘੜੀ ਭੁੱਲ ਗਿਆ। ਉਹ ਵੇਟਰ ਕਹਿੰਦਾ ਜੀ ਉਹ ਰੈੱਡ ਫੀਤੇ ਵਾਲੀ? ਉਹ ਕਹਿੰਦਾ ਹਾਂ। ਕਹਿੰਦਾ ਮੈਂ ਨਹੀਂ ਦੇਖੀ। <laughs>